ਹਾਂ ਸੱਜਣ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ?
ਸੋਨੂ ਸੀਤੋ ਵਾਲੇ ਬਣ ਗਏ। ਕੀ ਹਾਲ ਚਾਲ ਹੈ ਦੋਸਤੋ?
ਜੀ ਚੜ੍ਹਦੀ ਕਲਾ, ਜਿਉਂਦੇ ਵਸਦੇ ਰਹੋ ਤੇ ਇਦਾਂ ਹੀ।
ਨਹੀਂ ਨਹੀਂ ਨਹੀਂ, ਕਿਵੇਂ ਬਾਈ?
ਤੁਸੀਂ ਚੜ੍ਹਦੀ ਕਲਾ ਚੋ?
ਤੁਸੀਂ ਚੜ੍ਹਦੀ ਕਲਾ ਸਾਡੀ ਕੀਤੀ, ਰ- ਖਾਣਾ ਪਾਣੀ, ਸੇਵਾ ਪਾਣੀ ਤੁਸੀਂ। ਜਾਟ ਕੇ ਠਾਠ ਲੱਕੀ ਇਟਲੀ ਵਾਲਾ।
ਇਹ ਆਟਾ ਪਰੌਂਠੀਆਂ ਵਾਲਾ ਨਹੀਂ, ਸਿਰਫ ਇਹ ਬਾਟੀ ਵਾਲਾ।
ਉਧਰੋਂ ਗੱਡੀ ਗੱਡੀ ਲੈ ਕੇ ਆਉਣਾ ਉਧਰੋਂ।
ਹਾਂ।
ਹਾਂਜੀ, ਸਮਾਂ ਜੀ ਹੋ ਗਿਆ ਸਵੇਰ ਦੇ ਸੱਤ ਵੱਜ ਚੁੱਕੇ ਨੇ ਤੇ ਦਿਨ ਹੈਗਾ ਅੱਜ ਛੇ ਛੇ ਨਵੰਬਰ, ਸੱਤ ਨਵੰਬਰ ਦੋ ਹਜ਼ਾਰ ਪੱਚੀ। ਤੇ ਪੰਪ ਤੇ ਆਪਾਂ ਰਾਤ ਟੈਂਟ ਲਾਇਆ ਸੀ ਤੇ ਰਾਤ ਸਾਈਕਲ ਓਕੇ ਨੇ ਤੇ ਰਾਤ ਇੱਕ ਲਾਇਆ ਸੀਗਾ ਤੇ ਇੱਕ ਭਾਈ ਰਾਤ ਹੋਰ ਲੱਗ ਗਿਆ ਸੀਗਾ। ਬਾਈ ਹੁਣੀ ਆ ਗਏ ਸੀ, ਇਹ ਵੀ ਪੰਜਾਬ ਤੋਂ ਨੇ ਤੇ ਇੱਧਰ ਟੈਂਟ ਲਾ ਲਿਆ ਸੀ ਇਹਨਾਂ ਨੇ, ਦੋ ਵੀਰ ਨੇ। ਉਹ ਖੜਾ ਉਹਨਾਂ ਦਾ ਮੋਟਰਸਾਈਕਲ। ਆਪਾਂ ਮੂੰਹ ਮਾ ਧੋਨੇ ਆ ਹੁਣ ਤੇ ਉਸ ਤੋਂ ਬਾਅਦ ਅੱਜ ਆਪਾਂ ਪਹੁੰਚਣਾ ਜੈਪੁਰ, ਫੇਰ ਕਰਾਉਂਦੇ ਆ ਗੱਲਬਾਤ। ਹਜੇ ਸਮਾਨ ਸਮੂਨ ਵਾਹਵਾ ਖਿੰਡਿਆ ਪਿਆ ਵਿੱਚ, ਠੰਡ ਲੱਗੀ ਰਾਤ, ਸਲੀਪਿੰਗ ਬੈਗ ਕਰਤਾ ਇਕੱਠਾ।
ਹਾਂਜੀ, ਇੱਕ ਨਵੀਂ ਵੀਡੀਓ ਵਿੱਚ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, ਸਾਰਿਆਂ ਦਾ ਸਵਾਗਤ ਆ। ਵੀਡੀਓ ਦੇਖ ਰਹੇ ਛੋਟੇ ਵੱਡੇ ਭੈਣਾਂ ਭਰਾਵਾਂ ਬੱਚੇ ਬਜ਼ੁਰਗਾਂ ਦਾ ਜੀ ਅ, ਸਭ ਨੂੰ ਪਿਆਰ ਸਤਿਕਾਰ ਜੀ। ਤੁਹਾਨੂੰ ਦੱਸਿਆ ਰਾਤ ਆਪਾਂ ਟੈਂਟ ਲਾਇਆ ਸੀਗਾ ਉਧਰ ਪੰਪ ਤੇ, ਤੇ ਰੋਟੀ ਆ ਵੀਰ ਕੋਲ ਖਾ ਕੇ ਗਏ ਸੀ। ਇੱਥੇ ਲੱਕੀ ਆ ਵੀਰ ਆਪਣਾ ਇਟਲੀ ਵਾਲਾ, ਉਹਦੀਆਂ ਹੱਟਾਂ ਬਣੀਆਂ ਹੋਈਆਂ ਨੇ। ਰਾਤ ਉਹਨਾਂ ਕੋਲ ਗੈਸਟ ਆਏ ਸੀ, ਰੋਟੀ ਫਿਰ ਅਸੀਂ ਰਲ ਮਿਲ ਕੇ ਆਪ ਹੀ ਸਾਰਾ ਵਧੀਆ ਕਰ ਲਿਆ। ਸ਼ਿਮਲਾ ਮਿਰਚ ਬਣੀ ਸੀ। ਆਹ ਹੱਟਾਂ ਦੇਖੋ ਬਹੁਤ ਸੋਹਣੀਆਂ ਪਾਈਆਂ ਨੇ। ਅਜਮੇਰ ਤੋਂ ਆਉਂਦਾ ਇਹ ਜੈਪੁਰ ਰੋਡ, ਅਜਮੇਰ ਤੋਂ ਤਕਰੀਬਨ ਸੱਠ ਪੈਂਹਠ ਕਿਲੋਮੀਟਰ ਪੰਪ ਦੇ ਸਾਹਮਣੇ ਆ ਲੱਕੀ ਇਟਲੀ ਵਾਲਾ। ਤੇ ਤੁਹਾਨੂੰ ਦਿਖਾਉਣੇ ਆ, ਹੱਟਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਸਾਈਕਲ ਆਪਾਂ ਸਵੇਰੇ ਫਿਰ ਉਧਰੋਂ ਟੈਂਟ ਇਕੱਠਾ ਕਰ ਲਿਆ ਤੇ ਇੱਧਰ ਹੀ ਲੈ ਆਂਦਾ ਸੀਗਾ। ਆ ਮੰਜੇ ਮੁੰਜੇ ਮੇਰੇ ਮਗਰ ਪਏ ਨੇ ਤੇ ਇੱਥੇ ਅਹ, ਤੁਸੀਂ ਰਾਤ ਰੂਤ ਕੱਟ ਸਕਦੇ ਹੋ ਵਧੀਆ। ਤੇ ਵਾਸ਼ਰੂਮ ਸਵੇਰੇ ਫਿਰ ਇੱਥੇ ਹੀ ਨਹਾਤੇ ਆ ਅਸੀਂ ਆ ਕੇ। ਤੇ ਆਹ ਸਾਈਕਲ ਇੱਧਰ ਖੜੇ ਨੇ ਮੇਰੇ ਪਿੱਛੇ, ਤੇ ਇੱਧਰ ਵਾਸ਼ਰੂਮ ਆ ਇੱਧਰ, ਤੇ ਆਹ ਹੱਟਾਂ ਇੱਧਰ ਵੀ ਬਣੀਆਂ ਹੋਈਆਂ ਨੇ। ਤੇ ਬਾਈ ਨਾਲ ਗੱਲਬਾਤ ਕਰਾਉਣੇ। ਤੇ ਰੋਟੀ ਬਣ ਗਈ, ਰਾਇਤਾ ਤਿਆਰ ਆ, ਤੇ ਬਾਈ ਰੋਟੀ ਬਣਾ ਰਿਹਾ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਲੱਕੀ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਨੇ ਤੁਹਾਡੇ?
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ। ਇਹ ਬਾ ਇੱਥੋਂ ਫੜ ਲਓ, ਬਸ ਬਸ, ਇਹ ਕੋਈ ਨਾ ਰੱਖ ਦੋ, ਆਪੇ ਮੁੰਡਾ ਲੈ ਜੂ, ਕੋਈ ਚੱਕਰ ਨਹੀਂ।
ਹਾਂਜੀ,
ਹੋਰ ਦੱਸੋ ਪਹਿਲਾਂ, ਸਭ ਤੋਂ ਪਹਿਲਾਂ ਕਿਵੇਂ ਬਾਈ?
ਹਾਂ ਹਾਂ, ਤੁਸੀਂ ਚੜ੍ਹਦੀ ਕਲਾ ਚੋ?
ਤੁਸੀਂ ਚੜ੍ਹਦੀ ਕਲਾ ਸਾਡੀ ਕੀਤੀ, ਰ- ਖਾਣਾ ਪਾਣੀ ਸੇਵਾ ਪਾਣੀ ਤੁਸੀਂ ਫੁੱਲ ਕੀਤੀ ਸਾਡੀ ਰਾਤ। ਮੈਂ ਦੱਸਿਆ ਬਾਈ ਨੂੰ, ਮੈਂ ਕਿਹਾ ਵੀ ਗੈਸਟ ਆਏ ਸੀਗੇ ਅਸੀਂ, ਸਾਰਾ ਵਧੀਆ ਖਾਓ ਬਣਾਓ ਤੇ ਖਾਓ।
ਖਾਓ ਆਪਣਾ ਪੰਜਾਬੀ ਚੁੱਲ੍ਹਾ।
ਬਿਲਕੁਲ।
ਹਰ ਵੀਰ ਭਾਈ ਨੂੰ ਇਹੀ ਬੇਨਤੀ ਹੈ ਭਾਈ, ਖੁਸ਼ੀ ਨਾਲ ਆਓ, ਖੁਸ਼ੀ ਨਾਲ ਜਾਓ, ਸੰਗਣ ਸ਼ਰਮਾਉਣ ਦੀ ਕੋਈ ਚਿੰਤਾ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ, ਚਿੰਤਾ ਨਹੀਂ।
ਤੁਸੀਂ ਜੀ ਆਇਆਂ ਨੂੰ, ਜਾਂ ਮਰਜ਼ੀ ਆਓ, ਚੌਵੀ ਆਵਰ।
ਇਹ ਕੀ ਪੱਕ ਰਿਹਾ ਅੱਜ ਆਪਾਂ ਬਣਾਇਆ?
ਇਹ ਬਣਾਇਆ ਆਪਾਂ ਆਲੂ ਪਿਆਜ਼ ਵਾਲਾ ਪਰੌਂਠਾ, ਤਾਜ਼ਾ ਹਾਈ ਕੁਆਲਿਟੀ ਦਾ ਤੁਹਾਨੂੰ ਰੋਟੀ ਪਾਣੀ ਮਿਲੂ, ਕੰਪਰੋਮਾਈਜ਼ ਕੁਛ ਨਹੀਂ।
ਵਾਹ ਜੀ ਵਾਹ, ਕੀ ਬਾਤ ਆ। ਤਾਜ਼ਾ, ਹਾਂ ਬਿਲਕੁਲ ਬਿਲਕੁਲ ਸਹੀ ਗੱਲ।
ਜਾਣੀ ਕਿ
ਇੱਧਰ ਫਰਿੱਜ ਪਿਆ ਵੱਡਾ ਹਨਾ, ਆਹ ਫਰੀਜ਼ਰ ਪਿਆ ਵੱਡਾ।
ਬਾਈ ਜੀ ਮੈਂ ਫਾਈਵ ਸਟਾਰ ਹੋਟਲ 'ਚ ਕੰਮ ਕੀਤਾ ਆ ਇਟਲੀ ਦੇ ਵਿੱਚ ਤਿੰਨ ਸਾਲ। ਮੇਰਾ ਫਾਈਵ ਸਟਾਰ ਹੋਟਲ ਦੇ ਵਿੱਚ ਆ। ਵੈਸੇ ਬੇਸਿਕਲੀ ਮੇਰਾ ਜਵੈਲਰੀ ਦਾ ਕੰਮ ਆ, ਸਵਿਟਜ਼ਰਲੈਂਡ ਵੀ ਕੀਤਾ ਹੋਟਲ 'ਚ ਕੰਮ ਤੇ ਇਟਲੀ ਦਾ ਮੈਂ ਪ੍ਰੋਪਰ ਰਿਹਾ ਪੰਦਰਾਂ ਸੋਲਾਂ ਸਾਲ।
ਠੀਕ ਆ।
ਤੁਸੀਂ ਜੀ ਆਇਆਂ ਨੂੰ, ਜਦ ਮਰਜ਼ੀ ਆਓ, ਸੇਵਾ ਦਾ ਮੌਕਾ ਦਿਓ।
ਨਹੀਂ ਨਹੀਂ, ਕਦੇ ਗੱਡੀ 'ਚ ਵੀ ਅਗਲੀ ਵਾਰ ਤਾਂ ਜ਼ਰੂਰ ਇੱਥੇ ਹੀ ਰੋਕਾਂਗੇ ਬਾਈ ਹੋਟਲ।
ਵਾਹਿਗੁਰੂ। ਆਪਣਾ ਰੂਮ ਬਣਿਆ ਹੋਇਆ ਬਾਹਰ ਸੌਣ ਨੂੰ, ਬਾਥਰੂਮ ਬਣਿਆ ਹੋਇਆ, ਹਰ ਚੀਜ਼ ਦੀ ਸੁਵਿਧਾ, ਜਾਣੀ ਕਿ ਤੁਹਾਨੂੰ ਕੋਈ ਕਮੀ ਪੇਸ਼ੀ ਨਹੀਂ ਆਊ।
ਹਾਂ ਆਹ ਉਹੀ ਗੱਲ ਆ ਵੀ ਹਾਂ ਹਾਂ ਨਹੀਂ ਨਹੀਂ ਕੋਈ ਗੱਲ ਨਹੀਂ। ਨਹੀਂ, ਰਾਤ ਵੀ ਨਹੀਂ ਆਈ ਕਮੀ ਪੇਸ਼ੀ ਤਾਂ। ਠੀਕ ਆ, ਪ੍ਰਸ਼ਾਦਾ ਪਾਣੀ ਛਕਦੇ ਆ, ਬਾਅਦ ਚੋਂ ਕਰਦੇ ਆ ਗੱਲਬਾਤ।
ਓਕੇ।
ਚਾਹ ਬਾਈ ਨੇ ਪਹਿਲਾਂ ਪਲਾਤੀ ਸੀਗੀ ਤੇ ਭਾਂਡਾ ਟਿੰਡਾ ਇੱਧਰ ਇਹ ਕਿਚਨ ਆ ਤੇ ਆਹ ਲਿਖਿਆ ਹੈ ਜੀ ਜਾਟ ਕੇ ਠਾਠ ਲੱਕੀ ਇਟਲੀ ਵਾਲਾ, ਤੇ ਆਹ ਸਵਾਗਤ ਕੀਤਾ ਆ। ਤੇ ਆਹ ਬਾਈ ਵਾਸ਼ਰੂਮ ਵੀ ਪੂਰਾ ਜਾਣ ਦੀ ਪੂਰਾ ਸਾਫ਼ ਆ। ਆ ਬਾਈ ਦਾ ਕਮਰਾ ਲੱਕੀ ਦਾ। ਤੇ ਆਹ ਧੂਫ ਬੱਤੀ ਇੱਧਰ ਸਾਰੇ ਦੇਵੀ ਦੇਵਤੇ ਬਾਬਾ ਜੀ ਦੀ ਇੱਧਰ ਫੋਟੋਆਂ ਨੇ। ਅਗਰਬੱਤੀ ਆਪਾਂ ਸਵੇਰੇ ਇੱਥੇ ਇੱਥੇ ਹੀ ਕੀਤੀ ਆ ਜੀ ਆਪਾਂ। ਇੱਧਰ ਆਲੂ ਪਿਆਜ਼ ਜੋ ਵੀ ਪਿਆ ਵਾ ਤੇ ਇੱਧਰ ਭਾਂਡਾ ਢਿੰਡਾ ਧੋਣ ਨੂੰ, ਤੇ ਪੂਰਾ ਵਧੀਆ ਮਾਹੌਲ ਆ। ਤੇ ਆ ਪਰੌਂਠੇ ਸਾਡੇ ਆ ਰੈਡੀ ਆ ਗਏ ਜੀ। ਲੈ ਆ ਮਿਲਣੀ ਆ ਮੌਜ ਕਿਤੇ ਗਰਮਾ ਗਰਮ। ਆ ਹੱਟਾਂ ਬਣੀਆਂ ਹੋਈਆਂ ਇੱਧਰ ਵੀਰ ਦੀਆਂ, ਉਹ ਪਿੱਛੇ ਵੀ ਨੇ ਤਿੰਨ ਚਾਰ ਬਾਹਰ। ਤੇ ਇੱਥੇ ਜ਼ਰੂਰ ਰੁਕ ਕੇ ਜਾਇਓ, ਅਜਮੇਰ ਤੋਂ ਜੈਪੁਰ ਰੋਡ, ਲੱਕੀ ਇਟਲੀ ਵਾਲਾ।
ਸਾਡੇ ਮਿੱਠੂ ਮਿੱਠੂ ਯਾਰ, ਤੈਨੂੰ ਮੈਂ ਮੈਨੂੰ ਜਾ ਮਿੱਠੂ ਦੇ ਰਿਸ਼ਤੇਦਾਰ ਨੇ ਉਹ, ਜਟਾਣਾ ਪਿੰਡ ਪੈਂਦਾ ਸਾਡੇ ਨਾਲ, ਉਹਦੇ ਰਿਸ਼ਤੇਦਾਰ ਸੀਗੇ ਉਹ ਮਿੱਠੂ ਕਰਕੇ ਅੱਗੇ
ਉਹ ਜਟਾਣਾ ਤਾਂ ਉੱਧਰ ਹੀ ਚੰਡੀਗੜ੍ਹ ਰੋਡ ਤੇ
ਉਹ ਦੂਜਾ ਜਟਾਣਾ, ਇਹ ਆਹ ਉੱਚਾ ਜਟਾਣਾ ਜਿਹੜਾ ਚੰਡੀਗੜ੍ਹ ਰੋਡ ਤੇ ਆ।
ਉੱਚਾ ਜਟਾਣਾ।
ਇਹ ਤਾਂ ਛੋਟਾ ਜਿਹਾ ਪਿੰਡ ਆ, ਸਾਡੇ ਪਿੰਡ ਦੇ ਨਾਲ ਜੁੜਿਆ। ਇਹ ਆਟਾ ਪਰੌਂਠੀਆਂ ਵਾਲਾ ਨਹੀਂ, ਸਿਰਫ ਇਹ ਬਾਟੀ ਵਾਲਾ।
ਉਧਰੋਂ ਗੱਡੀ ਗੱਡੀ ਲੈ ਕੇ ਆਉਣਾ ਉਧਰੋਂ।
ਹਾਂ, ਉਹ ਤੋਂ ਮੰਗਾਊਂ। ਇਹ ਤਾਂ ਸਿਰਫ ਇਹਦੇ ਨਾਲ ਤਾਂ ਬਾਟੀ ਬਣੀ, ਇਹ ਪਰੌਂਠਿਆਂ ਵਾਲਾ ਆਟਾ ਹੀ ਨਹੀਂ ਹੈਗਾ।
ਹਾਂ, ਬਾਟੀ ਥੋੜੀ ਗੁੰਨੀ ਹੋ ਜਾਂਦੀ ਹੈ ਨਾ, ਲੱਡੂ ਜਿਹਾ ਵਧੀਆ ਬਣਦਾ ਉਹਦਾ।
ਹੂੰ ਤੇਰਾ ਨਾਂ ਕੀ ਹੈ? ਨਾਂ ਤਾਂ ਦੱਸੇ ਨਹੀਂ ਯਾਰ।
ਮੇਰਾ ਨਾਂ ਗੈਰੀ, ਇਹਦਾ ਨਾਂ ਗਗਨ।
ਅੱਛਾ, ਗੈਰੀ ਗਗਨ। ਹਾਂਜੀ ਹਾਂ ਸੱਜਣ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ?
ਸੋਨੂ ਸੀਤੋ ਵਾਲੇ ਬਣ ਗਏ। ਕੀ ਹਾਲ ਚਾਲ ਹੈ ਦੋਸਤੋ?
ਆ ਠੀਕ ਠਾਕ। ਜੈਪੁਰ ਤੋਂ ਕਿਸ਼ਨਗੜ੍ਹ ਰੋਡ ਤੇ, ਜੈਪੁਰ ਤੋਂ ਬੜੇ ਭਾਈ ਸੱਠ ਕਿਲੋਮੀਟਰ, ਦੂਦੂ ਤੋਂ ਬਾਰਾਂ ਕਿਲੋਮੀਟਰ, ਲੱਕੀ ਪੰਜਾਬੀ ਢਾਬਾ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ ਆ।
ਬਿਲਕੁਲ, ਬਹੁਤ ਸੇਵਾ ਕੀਤੀ ਬਾਈ ਨੇ, ਐਵੇਂ ਕੋਈ ਆਪਾਂ ਮੂੰਹ ਤੇ ਉਹ ਨਹੀਂ ਬਣਦੇ ਹੈਗੇ, ਵਾਕਈ ਬਹੁਤ ਸੇਵਾ ਕੀਤੀ ਆ ਵੀਰ ਦਾ, ਬਹੁਤ ਜ਼ਿਆਦਾ ਧੰਨਵਾਦ ਆ।
ਪਹਿਲਾਂ ਪਤਾ ਹੁੰਦਾ ਤਾਂ ਆਪਾਂ ਸਾਈਕਲ ਇੱਧਰ ਹੀ ਲੈ ਆਉਣੇ ਸੀਗੇ ਸਾਨੂੰ। ਅਸੀਂ ਉੱਧਰੋਂ ਆਏ ਸੀ, ਪਿੱਛੇ ਪੰਪ ਤੇ ਤੁਹਾਨੂੰ ਦੱਸਿਆ ਉੱਧਰ ਲਾ ਲਿਆ ਸੀ ਤੇ ਰੋਟੀ ਪਾਣੀ ਰਾਤ ਵੀ ਆਪਾਂ ਇੱਥੇ ਹੀ ਛਕਿਆ ਤੇ ਹੱਟਾਂ ਹੁੱਟਾਂ ਤਿਆਰ ਹੋ ਰਹੀਆਂ ਨੇ। ਪਿੱਛੇ ਕਮਰੇ ਵੀ ਹੈਗੇ ਨੇ ਆਪਣੇ ਕੋਲੇ ਬਣ ਰਹੇ। ਇਹ ਅਜਮੇਰ ਨੂੰ ਜਾਂਦਾ ਰੋਡ, ਕਿਸ਼ਨਗੜ੍ਹ ਅਜਮੇਰ, ਉਧਰੋਂ ਆਉਣਾ ਦਾ ਜੈਪੁਰ ਨੂੰ। ਤਕਰੀਬਨ ਬਿਲਕੁਲ ਵਿਚਾਲੇ ਜੇ ਆ, ਸੱਠ ਪੈਂਹਠ ਕਿਲੋਮੀਟਰ ਇੱਧਰ ਆ, ਸੱਠ ਪੈਂਹਠ ਇੱਧਰ ਨੂੰ ਆ।
ਨਹੀਂ, ਇੱਥੋਂ ਕਿਸ਼ਨਗੜ੍ਹ ਤੋਂ ਵੀਹ ਕਿਲੋਮੀਟਰ ਟੂ ਹਾਂ, ਅ- ਅਜਮੇਰ ਚਾਲੀ ਕਿਲੋਮੀਟਰ ਹੈ ਤੇ ਟੂਲ ਤੋਂ ਬਾਰਾਂ ਕਿਲੋਮੀਟਰ ਆ ਆਪਾਂ।
ਨਹੀਂ ਨਹੀਂ, ਅਜਮੇਰ ਸੱਠ ਪੈਂਹਠ ਹੋਊ ਅਜਮੇਰ। ਅੱਛਾ, ਹਾਂ, ਟੂਲ ਟੈਕਸ ਤੋਂ ਬਾਰਾਂ ਕਿਲੋਮੀਟਰ ਤੇ ਇਸ ਜਗ੍ਹਾ ਤੇ ਖੜੇ ਆ।
ਹਮ,
ਬਾਈ ਦਾ ਬਹੁਤ ਬਹੁਤ ਧੰਨਵਾਦ ਤੇ ਦਰਸ਼ਨ ਕਦੇ ਆਉਂਦੇ ਜਾਂਦੇ ਜਰੂਰ ਦਿਓ ਇੱਥੇ। ਤੇ ਰਹਿਣ ਰੂਣ ਦਾ ਸਾਰਾ, ਨਹਾਉਣ ਨਹਾਉਣ ਦਾ ਵਧੀਆ ਪ੍ਰਬੰਧ ਆ। ਆਪ ਰੋਟੀ ਪਕਾ ਕੇ ਖਾਣਾ ਪਾਣੀ ਤੁਹਾਡੇ ਕੋਲੇ ਸੌਦਾ ਪੱਤਾ ਹੈਗਾ, ਤੁਸੀਂ ਉਹ ਵੀ ਬਣਾ ਸਕਦੇ ਹੋ ਕਿ ਨਹੀਂ?
ਬਿਲਕੁਲ ਬਿਲਕੁਲ।
ਹਾਂ, ਹੋਰ ਕੋਈ ਕਹਿਣਾ ਚਾਹੁੰਦੇ ਹੋ? ਪੰਜਾਬ ਕਦੋਂ ਗੇੜਾ?
ਨਹੀਂ, ਬਸ ਜੀ ਆਇਆਂ ਨੂੰ, ਜੀ ਆਇਆਂ ਨੂੰ।
ਬਸ ਠੀਕ ਆ ਜੀ, ਮਿਲਦੇ।
ਬਸ ਜਿਉਂਦੇ ਵਸਦੇ ਰਹੋ, ਖੁਸ਼ੀਆਂ ਨਾਲ ਆਓ, ਖੁਸ਼ੀਆਂ ਨਾਲ ਜਾਓ ਬਸ।
ਹਾਂ, ਸਫ਼ਰ ਨਾਲ ਜੁੜੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਿੱਛੇੋਂ ਚੱਲੇ ਸੀਗੇ ਲੱਕੀ ਢਾਬੇ ਤੋਂ, ਤੁਹਾਨੂੰ ਪਤਾ ਹੀ ਆ, ਆਪਾਂ ਪੰਪ ਤੇ ਰਾਤ ਕੱਟੀ ਸੀ। ਗਗਨ ਮੇਰੇ ਤੋਂ ਮੂਹਰੇ ਜਾ ਰਿਹਾ ਸੀਗਾ ਤੇ ਬਾਈ ਹੁਣੀ ਆਪਾਂ ਨੂੰ ਮਿਲੇ ਨੇ ਬਾਈ ਪੰਜਾਬ ਤੋਂ, ਫਿਰੋਜ਼ਪੁਰ ਵਾਲੇ, ਫਿਰੋਜ਼ਪੁਰ ਤੋਂ ਵੀਰੇ।
ਹਾਂਜੀ ਹਾਂਜੀ, ਫਿਰੋਜ਼ਪੁਰ ਤੋਂ ਵੀਰ।
ਤੇ ਬਾਈ ਹੁਣਾਂ ਨੇ ਰੋਕ ਲਿਆ ਤੇ ਬਾਈ ਹੁਣੀ ਗੱਡੀ, ਵੀਰੇ ਕੀ ਲੈ ਕੇ ਆਉਣੀ ਇੱਧਰੋਂ ਤੁਸੀਂ?
ਅਸੀਂ ਵੀਰ ਜੀ ਆ ਰਹੇ ਹਾਂ ਗੁਜਰਾਤ ਤੋਂ।
ਠੀਕ ਆ ਜੀ,
ਪੰਜਾਬ ਤੋਂ ਜਾਈਦਾ ਗੁਜਰਾਤ ਤੇ ਗੁਜਰਾਤ ਤੋਂ ਜਾਈਦਾ ਗੁਹਾਟੀ।
ਗੁਹਾਟੀ। ਠੀਕ ਆ, ਖਾਸ ਫਿਰੋਜ਼ਪੁਰ ਤੋਂ ਤੁਸੀਂ?
ਹਾਂ, ਅਸਾਮ। ਹਾਂਜੀ, ਫਿਰੋਜ਼ਪੁਰ ਦੇ ਅਗਲੇ ਬੰਨੇ ਪਿੰਡ ਹੈ ਜੀ ਪ੍ਰਗਟ ਸਾਹਿਬ ਗੁਰਦੁਆਰਾ, ਉਹਦੇ ਨਾਲ ਹੀ।
ਠੀਕ ਆ ਠੀਕ ਆ ਬਾਈ। ਆ ਇੱਕ ਗੱਡੀ ਦੇ ਨਾਲ ਗੱਡੀਆਂ ਨੇ?
ਸਾ ਨਹੀਂ, ਆਪਣੇ ਕੋਲ ਤਿੰਨ ਗੱਡੀਆਂ ਨੇ।
ਅੱਛਾ, ਤਿੰਨ ਨੇ।
ਹਾਂ, ਛੇ ਬੰਦੇ ਹਾਂ ਅਸੀਂ।
ਉਹ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਕਿਆ ਕਿੰਨਾ ਕੁ ਮਹੀਨੇ ਚ ਕਿੰਨੇ ਇੱਕ ਦੋ ਚੱਕਰ ਲੱਗ ਜਾਂਦੇ ਨੇ?
ਅਸੀਂ ਅਸੀਂ ਮੰਨ ਲਓ ਜਿਵੇਂ ਇੱਕ ਮਹੀਨੇ 'ਚ ਇੱਕ ਹੀ ਟ੍ਰਿਪ ਲੱਗਦਾ ਸਾਡਾ, ਪੱਚੀ ਛੱਬੀ ਦਿਨ ਲੱਗ ਜਾਂਦੇ ਆ।
ਅੱਛਾ, ਹੂੰ,
ਜਿਵੇਂ ਪਿੰਡੋਂ ਤੁਰੇ ਆਪਾਂ ਚਾਰ ਪੰਜ ਤਰੀਕ ਨੂੰ ਪਿੰਡੋਂ ਤੁਰ ਕੇ ਤੇ ਆਪਾਂ ਤੀਹ ਤਰੀਕ ਤੱਕ ਪਿੰਡ ਵਾਪਸ ਚਲੇ ਜਾਵਾਂਗੇ।
ਅੱਛਾ, ਹੁਣ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਸਾਨੂੰ ਹੋ ਗਏ ਜੀ, ਅੱਜ ਹੋ ਗਈ ਆ ਜੀ ਸੱਤ ਤਰੀਕ ਆ, ਸ- ਅਸੀਂ ਇੱਕ ਤਰੀਕ ਦੇ ਪਿੰਡੋਂ ਤੁਰੇ ਹੋਏ ਆ ਜੀ।
ਕਦੇ ਤਰੀਕ ਤੋਂ। ਫਿਰ ਰੋਟੀ ਪਾਣੀ ਕਿਵੇਂ ਨਾਲ ਹੀ ਰੱਖਦੇ ਹੋ?
ਹਾਂਜੀ, ਰੋਟੀ ਹਾਂਜੀ ਨਾਲ ਹੀ ਸਮਾਨ ਸਾਰਾ ਰੋਟੀ ਪਾਣੀ ਦਾ ਆਪਣੇ ਕੋਲ ਆ, ਤੇ ਵੈਸੇ ਜਦੋਂ ਰਨਿੰਗ ਚ ਹੋਈਦਾ ਆ ਉਦੋਂ ਹੋਟਲ ਤੋਂ ਰੋਟੀ।
ਅੱਛਾ, ਹਾਂ, ਕਿਉਂਕਿ ਬਾਹਲਾ ਮਹਿੰਗਾ ਨਹੀਂ ਹੈਗਾ, ਨਾਰਮਲ ਹੀ ਹੁੰਦਾ ਵਾ।
ਨਾ ਨਾ, ਨਾਰਮਲ ਹੀ ਆ ਜੀ ਬਿਲਕੁਲ।
ਹਾਂ, ਬੰਦਾ ਹਾਂ
ਵੈਸੇ ਆਪਣੇ ਪੰਜਾਬੀਆਂ ਦੇ ਬਹੁਤ ਹੋਟਲ ਨੇ ਤੇ ਰੋਟੀ ਪਾਣੀ ਵਧੀਆ ਮਿਲਦਾ ਤਕਰੀਬਨ।
ਵਧੀਆ, ਸੌ ਕੁ ਰੁਪਏ ਚ ਮੈਂ ਦੇਖਿਆ ਬੰਦਾ ਰੱਜ ਜਾਂਦਾ, ਸੌ ਸਵਾ ਸੌ ਚ ਪੂਰਾ ਵਧੀਆ ਸਿਸਟਮ ਹੁੰਦਾ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ, ਤੇ ਜਦੋਂ ਕਿਤੇ ਆਪਾਂ ਮਤਲਬ ਅਨਲੋਡ ਕਰਨੀ ਹੈ ਗੱਡੀ ਜਾਂ ਲੋਡ ਕਰਨੀ ਹੈ, ਉੱਥੇ ਕਈ ਵਾਰੀ ਨਹੀਂ ਪ੍ਰੋਗਰਾਮ ਹੁੰਦਾ ਰੋਟੀ ਪਾਣੀ ਦਾ, ਫਿਰ ਆਪਣਾ ਆਪ ਦੀ ਬਣਾ ਲਈਦੀ, ਆਪ ਕਰ ਲਈ ਰੋਟੀ ਪਾਣੀ।
ਹਾਂਜੀ, ਹਾਂ ਹਾਂ, ਆਪ ਕਰ ਲਈਦਾ ਫਿਰ, ਆਟਾ ਉਟਾ ਵਿੱਚ ਹੀ ਰੱਖੀਦਾ ਸਬਜ਼ੀਆਂ ਸਬਜ਼ੀਆਂ।
ਹਾਂਜੀ ਹਾਂਜੀ ਹਾਂਜੀ, ਸਭ ਸਬਜੀ ਸਬਜੀ ਸੁਬਜੀ ਸਭ ਆਪਾਂ
ਠੀਕ ਆ ਠੀਕ ਆ। ਅੱਗੇ ਪਿੱਛੇ ਜਾਂ ਹੁੰਦੀਆਂ ਨੇ ਗੱਡੀਆਂ ਜਾਂ ਇਕੱਠੀਆਂ ਉਧਰੋਂ ਭਰਦੀਆਂ ਨੇ?
ਨਾ ਇਕੱਠੇ ਇਕੱਠੇ ਹੀ ਜਾਈਦਾ ਜੀ, ਇਕੱਠੇ ਹੀ ਆਈਦਾ ਜੀ। ਤਿੰਨ ਚਾਰ ਘੋੜੇ ਇਕੱਠੇ ਹੀ ਹੁੰਦੇ ਆ ਜੀ।
ਅੱਛਾ, ਉੱਥੋਂ ਫਿਰੋਜ਼ਪੁਰੋਂ ਭਰਦੀਆਂ ਜਾਂ ਕਿੱਥੋਂ?
ਅਹ ਨਾ, ਆਪਾਂ ਜਿਵੇਂ ਫਿਰੋਜ਼ਪੁਰ ਤੋਂ ਚੌਲ ਭਰ ਕੇ ਗਏ ਕਾਂਢਲੇ ਗੁਜਰਾਤ, ਤੇ ਗੁਜਰਾਤ ਤੋਂ ਫਿਰ ਕਈ ਵਾਰੀ ਤਾਂ ਕਾਂਢਲਿਓਂ ਲੋਡ ਹੋ ਜਾਂਦਾ ਤੇ ਜਾਂ ਫਿਰ ਮੋਰਬੀ ਆ ਡੇਢ ਸੌ ਕਿਲੋਮੀਟਰ ਦੂਰ, ਉੱਥੋਂ ਟਾਇਲ ਸਨੇਟਰੀ ਜਾਂਦੀ ਆ ਅਸਾਮ।
ਅੱਛਾ ਅੱਛਾ ਅੱਛਾ, ਸਿੰਗਲ ਟ੍ਰਿਪ ਹੁੰਦਾ ਜਿਵੇਂ ਉਧਰੋਂ ਭਰ ਲਿਆਂਦੀ।
ਹਾਂਜੀ, ਇਧਰੋਂ ਭਰ ਕੇ ਆਪਾਂ ਜਾਣਾ ਆ ਫਿਰੋਜ਼ਪੁਰੋਂ, ਜਿਵੇਂ ਭਰ ਕੇ ਕਾਂਢਲੇ ਗਏ ਚਲੇ, ਕਾਂਢਲੇ ਅਨਲੋਡ ਕਰਕੇ ਫਿਰ ਉਧਰੋਂ ਲੋਡ ਕਰੀਦਾ ਸਿੱਧਾ ਅਸਾਮ ਜਾਂ ਨਾਗਾਲੈਂਡ।
ਅੱਛਾ, ਅਸਾਮ, ਉਹ ਚੱਕਰ ਵੱਡਾ ਪੈ ਜਾਂਦਾ ਫਿਰ ਉਧਰ ਹਨਾ।
ਹਾਂ ਨਾ ਹਾਂਜੀ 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 ਹਾਂ, ਅਸੀਂ ਇੱਕ
ਠੀਕ ਆ ਠੀਕ ਆ।
ਆਏ ਹਾਏ, ਕੀ ਬਾਤ ਹੈ। ਲਿਖਾਇਆ ਤਾਂ ਨਹੀਂ ਹੋਇਆ ਕਿਤੇ ਗੱਡੀ ਤੇ?
ਨਹੀਂ ਨਹੀਂ, ਲਿਖਾਇਆ ਤਾਂ ਨਹੀਂਗਾ।
ਠੀਕ ਆ, ਠੀਕ ਆ। ਇਕੱਠੇ ਹੀ ਖੜੇ ਨੇ ਘੋੜੇ ਫਿਰ, ਹੈ?
ਹਾਂਜੀ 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 ਹਾਂਜੀ।
ਕੀ ਬਾਤ ਆ ਨੇ
ਹੋ ਜੇ ਡੋਡਿਆਂ ਦੇ, ਉਹ ਬੜੀ ਮਿਹਰਬਾਨੀ।
ਪੰਜਾਬੀਆਂ ਦੀ ਬੱਲੇ ਬੱਲੇ ਆ ਵੈਸੇ ਯਾਰ ਪੂਰੇ।
ਫੇਰ ਤਾਂ ਬੱਲੇ ਬੱਲੇ ਆ।
ਮੈਂ ਸੜਕਾਂ 'ਤੇ ਦੇਖਿਆ, ਪੂਰੀ ਬੱਲੇ ਬੱਲੇ ਆ।
ਹਾਂਜੀ, ਪੂਰੀ ਪੂਰੀ।
ਉਧਰ ਹਜੇ ਸਾਨੂੰ ਘੱਟ ਮਿਲੇ ਅਨੂਪਗੜ੍ਹ, ਉਧਰ ਜਦੋਂ ਅਸੀਂ ਐਂਟਰ ਹੋਏ ਆ ਅਨੂਪਗੜ੍ਹ ਤੋਂ ਕਿੱਧਰ ਨੂੰ, ਹਾਂ, ਛਤਰਗੜ੍ਹ ਹੋ ਕੇ ਵੀ ਉਧਰ ਥੋੜੀਆਂ ਗੱਡੀਆਂ ਘੱਟ ਮਿਲੀਆਂ ਨੇ ਪੰਜਾਬੀ ਗੱਡੀਆਂ।
ਘੜਸਾਣੇ ਵੱਲ ਨੂੰ। ਹਾਂਜੀ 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 ਹਾਂਜੀ। ਨਹੀਂ ਨਹੀਂ, ਅਸਲ 'ਚ ਪਤਾ ਕੀ ਗੱਲ ਆ, ਜਦੋਂ ਦਾ ਭਾਰਤਮਾਲਾ ਰੋਡ ਬਣ ਗਿਆ ਨਾ, ਉਧਰੋਂ ਉਧਰ ਗੱਡੀ ਬਹੁਤ ਘੱਟ ਜਾਂਦੀ ਆ।
ਹਾਂ, ਬਾਹਰੋਂ ਬਾਰੇ
ਤਕਰੀਬਨ ਆਪਣੇ ਪੰਜਾਬ ਦੀ ਜਿੰਨੀ ਗੱਡੀ ਆ ਨਾ, ਉਹ ਸਾਰੀ ਭਾਰਤਮਾਲਾ ਰੋਡ ਥਾਣੀ ਹੀ ਗੁਜਰਾਤ ਜਾਂਦੀ ਆ।
ਡੱਬ ਵਾਲੀ ਹੋ ਕੇ ਸਿੱਧੀ ਜਾਮਨਗਰ, ਜਾਮਨਗਰ ਚਲਾ ਜਾਂਦਾ ਕਾਂਢ ਲਿਆ ਜਿੱਥੇ ਦਾ ਵੀ।
ਹਾਂ, ਡੱਬ ਵਾਲੀ ਤੋਂ ਸਿੱਧਾ ਜਾਮਨਗਰ ਜਾਂ ਕਾਂਡਲੇ, ਜਿੱਥੋਂ ਦਾ ਵੀ ਕਿਸੇ ਦਾ ਲੋਡ ਹੁੰਦਾ ਆ, ਉੱਥੋਂ ਤੱਕ ਮਤਲਬ ਚਲੇ ਜਾਂਦੇ ਆ।
ਠੀਕ ਆ, ਠੀਕ ਆ। ਇੱਥੇ ਹੁਣ ਨੇੜੇ ਹੀ ਆ ਕਿਤੇ ਕਾ ਉਦਾਂ ਹੀ ਖੜੇ ਸੀਗੇ ਅੱਜ?
ਅਸੀਂ ਵੈਸੇ ਹੀ ਇੱਥੇ ਦੂਧੂ ਮਾਰਕੀਟ ਆ ਤੇ ਇੱਥੇ ਕੋਈ ਕੰਮ ਧੰਦਾ ਜਿਵੇਂ ਗੱਡੀਆਂ ਦਾ ਮਾੜਾ ਮੋਟਾ ਕਿਸੇ ਜਾਂ ਕੋਈ ਵੀ ਕੰਮ ਮਾੜਾ ਜਿਹਾ ਵਿਖਾਉਣਾ ਤੇ ਇੱਥੇ ਮਿਸਤਰੀ ਬਹੁਤ ਨੇ ਤੇ ਸਪੇਅਰ ਪਾਰਟ ਦੀਆਂ ਦੁਕਾਨਾਂ ਨੇ।
ਅੱਛਾ ਅੱਛਾ, ਗਰੀਸ ਗਰੂਸ ਜਾਂ ਮਾੜਾ ਮੋਟਾ ਹੈਗਾ। ਅੱਛਾ ਅੱਛਾ, ਇਹ ਆਪਣੀਆਂ ਦੁਕਾਨਾਂ ਨੇ ਪੰਜਾਬੀ ਦੀਆਂ ਜਾਂ ਕਿਵੇਂ?
ਹਾਂ, ਮੁੰਡੇ ਪੰਜਾਬੀ ਵੀ ਇੱਥੇ ਹੈਗੇ ਆ, ਰਾਜਸਥਾਨ ਵਾਲੇ ਵੀ ਆ, ਸਾਰੇ ਹੀ ਆ ਤਕਰੀਬਨ ਇੱਥੇ।
ਅੱਛਾ ਅੱਛਾ, ਠੀਕ ਆ।
ਹਾਂ, ਇੱਥੇ ਨਾਲ ਆ ਕਸਬਾ ਆ ਦੂਧੂ, ਇੱਥੇ ਗੁਰੂ ਗੁਰੂ ਘਰ ਵੀ ਹੈਗਾ ਆ ਤੇ ਪੰਜਾਬੀ ਮੁੰਡੇ ਵੀ ਹੈਗੇ ਆ, ਪੰਜਾਬੀ ਮਿਸਤਰੀ ਕਾਫੀ ਨੇ ਇੱਥੇ।
ਹਾਂ, ਦੁੱਧ ਆਇਆ ਇਸ ਨਾਲ ਹੀ। ਅੱਛਾ, ਠੀਕ ਆ, ਠੀਕ ਆ।
ਤੇ ਇਸ ਕਰਕੇ ਫਿਰ ਇੱਥੇ ਕੰਮ ਧੰਦਾ ਜੋ ਵੀ ਕੋਈ ਵਿਖਾ ਲਈਦਾ ਤੇ ਕਰਾਉਣਾ ਹੁੰਦਾ, ਜਾਂ ਗਰੀਸ ਕਰਵਾ ਲਿਆ ਜਾਂ ਕੋਈ ਵੀ ਕੰਮ ਆ ਗੱਡੀ ਦਾ ਦਿਖਾ ਕੇ ਤੇ ਫਿਰ ਰਨਿੰਗ ਝੋਲੀ ਦਾ।
ਹਾਂ, ਹੱਥ ਫਰਾਉਣਾ ਵੀ ਚੰਗਾ ਗੱਡੀ ਤੇ। ਹਾਂ ਹਾਂ, ਨਹੀਂ ਜ਼ਰੂਰੀ ਹੁੰਦਾ ਤਾਂ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਠੀਕ ਆ। ਜੈਪੁਰ ਹੋਊਗਾ ਇੱਥੋਂ ਕਿੰਨਾ, ਪੰਜਾਹ ਸੱਠ ਹੋਊ?
ਹਾਂ, ਸੱਠ ਕਿਲੋਮੀਟਰ ਜੈਪੁਰ ਹੈ ਜੀ।
ਬਸ ਠੀਕ ਆ, ਡੇਢ ਕੁ ਘੰਟਾ, ਡੇਢ ਨਹੀਂ ਦੋ
ਹਾਂ ਹਾਂ,
ਦੋ ਦੋ ਢਾਈ ਘੰਟੇ ਲੱਗ ਜਾਣੇ।
ਢਾਈ ਲੱਗਣਗੇ, ਦੋ ਢਾਈ ਘੰਟੇ ਲੱਗ ਜਾਣੇ ਸਾਨੂੰ।
ਦੋ, ਹਾਂਜੀ ਹਾਂਜੀ ਹਾਂਜੀ।
ਪੰਤਾਲੀ ਪੰਜਾਹ ਜਾਣੀ ਪੈਂਦੀ ਨਾ।
ਹਾਂ, ਕਿਉਂਕਿ ਅਸੀਂ ਹਾਂ ਨਹੀਂ ਸਾਡੀ
ਸਾਨੂੰ ਪੰਜਾਹ ਕੁ ਦੀ ਸਾਡੀ ਸਪੀਡ ਆ ਨਾਰਮਲ। ਤਾਂ ਤੁਸੀਂ ਸਾਈਕਲ ਤੇ ਤੁਹਾਨੂੰ ਦੋ ਘੰਟੇ ਲੱਗਣੇ, ਸਾਨੂੰ ਇੱਕ ਘੰਟਾ ਲੱਗਣਾ।
ਨਹੀਂ ਸਾਨੂੰ ਵੀ ਢਾਈ, ਹਾਂ ਢਾਈ ਲੱਗ ਜਾਣੇ ਸਾਨੂੰ, ਢਾਈ ਲੱਗ ਜਾਣੇ, ਕਿਉਂਕਿ ਅਸੀਂ ਇੱਕ ਦੋ ਜਗ੍ਹਾ ਫਿਰ ਹੌਲੀ ਹੌਲੀ ਚਾਹ ਚੂ ਪੀ ਕੇ ਕਿਤੇ ਰੁਕਾਂਗੇ,
ਹਾਂ, ਦੋ ਢਾਈ ਘੰਟੇ ਲੱਗ ਜਾਂਦੇ। ਹਾਂਜੀ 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 ਹਾਂਜੀ।
ਸਾਡੀ ਇੱਕ ਘੰਟੇ ਵੀਹ ਕੁ ਦੀ ਐਵਰੇਜ ਹੁੰਦੀ ਆ।
ਫਿਰ ਆਰਾਮ ਨਾਲ ਜਾਵਾਂਗੇ। ਵੀਹ ਦੀ, ਪੰਦਰਾਂ ਦੀ ਵੀ, ਬਾਈ ਦੀ ਵੀ ਹੋ ਜਾਂਦੀ ਆ।
ਸਾਡੀ ਸਾਡੀ ਚਾਲੀ ਕਿਲੋਮੀਟਰ ਦੀ ਆ। ਅਸੀਂ ਅਸੀਂ ਇੱਕ ਘੰਟੇ ਚਾਲੀ ਕਿਲੋਮੀਟਰ ਮੰਨ ਲਓ।
ਐਂ ਤਾਂ ਪੈਂਹਠ ਸੱਠ ਪੈਂਹਠ ਤੇ ਵੀ ਜਾਂਦਾ ਸਾਈਕਲ ਐ, ਮਤਲਬ ਕਿ ਜੇ ਕੋਈ ਮਾੜੀ ਚੜ੍ਹਾਈ ਆ, ਤੇਜ਼ ਤੇਜ਼ ਵੀ ਹੁੰਦਾ, ਪਰ ਉੱਥੇ ਜ਼ੋਰ ਜ਼ਿਆਦਾ ਲੱਗਦਾ ਫਿਰ
ਹਾਂਜੀ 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 ਹਾਂਜੀ। ਜ਼ੋਰ ਮਤਲਬ ਐ ਨਾ, ਇਹ ਫਿਰ ਉਹ ਹਨਾ ਕੀ ਕਹਿ ਦਿੰਦੇ ਪੰਜਾਬੀ ਚ, ਗੇਰਾਂ ਵਾਲਾ,
ਗੇਅਰਾਂ ਵਾਲਾ, ਗੇਅਰ ਵਾਲਾ। ਹਾਂ ਵੀ ਹਾਂ, ਉਹ ਸੜਕ ਤੇ ਊਂ ਚਲਾਉਣਾ, ਊਂ ਫਿਰ ਉਹ ਨਹੀਂ ਪੈਂਦਾ ਉਹ ਗੇਅਰ, ਫਿਰ ਊਂ ਫਿਰ ਜ਼ੋਰ ਲੱਗਦਾ ਫਿਰ ਤਾਂ।
ਗੇਰਾਂ ਵਾਲਾ ਇਹ ਹਨਾ। ਹਾਂਜੀ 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 ਹਾਂਜੀ।
ਨਹੀਂ ਵੀਹ ਦੀ ਸਪੀਡ ਤੇ ਮਸਾਂ ਅਠਾਰਾਂ ਵੀਹ ਐ ਜਾਂਦਾ ਵਾ।
Okay okay okay.
ਹੋਰ ਵੀਰੇ ਕੋਈ?
ਕਿੰਨਾ ਸਫ਼ਰ ਕਰ ਜਾਂਦੇ?
ਅੱਜ ਮੈਨੂੰ ਲੱਗਦਾ ਵੀਰੇ ਕੀਤਾ ਤਕਰੀਬਨ ਕਿੰਨੇ ਦਸ ਕਾ ਗਏ।
ਦਸ ਘੰਟੇ ਕਰਿਓ, ਦਸ ਕੀ ਕਰਨਾ।
ਦਾ ਹੈ
ਹਾਂ ਚੱਲ ਕੋਈ ਨਾ।
ਅੱਜ ਸਵੇਰ ਦੇ ਮੰਨ ਲਓ ਤੁਸੀਂ ਕਿੱਥੋਂ ਚੱਲੇ ਹੋ, ਕਿਸ਼ਨਗੜ੍ਹੋਂ?
ਨਹੀਂ ਨਹੀਂ ਨਹੀਂ, ਕਿਸ਼ਨਗੜ੍ਹ ਨਹੀਂ ਵੀਰੇ, ਆ ਦੇ ਆਹ ਆ ਜਿਹੜਾ ਫਲਾਈਓਵਰ ਬਸ ਨਾਲ ਹੀ।
ਹਾਂਜੀ ਹਾਂਜੀ, ਆ ਦੂਧੂ ਤੋਂ ਪਿੱਛੇ।
ਸਾਰਾ ਰਾਜਸਥਾਨ ਘੁੰਮਣਾ ਹੈ?
ਹਾਂ, ਰਾਜਸਥਾਨ ਸਾਰਾ।
ਹਾਂ ਹਾਂ।
ਹਾਂ, ਤੱਕ ਜਿੰਨਾ ਘੁੰਮਿਆ ਗਿਆ ਆਪਾਂ ਤੋਂ।
ਓਕੇ ਓਕੇ। ਕਦੋਂ ਦੇ ਆਏ ਹੋ ਤੁਸੀਂ, ਕਦੋਂ ਦੇ ਆਏ ਹੋ ਪਿੰਡੋਂ?
ਆਪਾਂ ਸਤਾਈ ਨੂੰ ਤੁਰੇ, ਸਤਾਈ ਨੂੰ
ਸਤਾਈ ਨੂੰ ਤੁਰੇ ਸੀਗੇ।
ਤੁਸੀਂ ਸਤਾਈ ਨੂੰ ਤੁਰੇ ਹੋ? ਹੈਂ, ਬਾਰਾਂ ਤੇਰਾਂ।
ਹੋ ਗਏ, ਬਾਰਾਂ ਤੇਰਾਂ ਦਿਨ ਤਾਂ ਹੋ ਗਏ ਮੈਨੂੰ ਲੱਗਦਾ।
ਪੁਸ਼ਕਰ ਫਿਰ, ਪੁਸ਼ਕਰ ਫਿਰ ਮੇਲਾ ਵੇਖ ਕੇ ਆਏ ਹੋ ਘੋੜੀਆਂ ਦਾ ਹੈ?
ਹਾਂ, ਪੁਸ਼ਕਰ ਨਜ਼ਾਰੇ ਪੂਰੇ।
ਵੈਰੀ ਗੁੱਡ, ਵਧੀਆ ਉੱਥੇ ਪ੍ਰੋਗਰਾਮ ਆਪਣੇ
ਰੋਟੀ ਪਾਣੀ ਢਾਬਿਆਂ ਤੇ ਤੇ ਜਾਂ ਗੁਰਦੁਆਰੇ ਸਾਹਿਬ।
ਪੰਜਾਬੀ ਬਹੁਤ ਆਏ ਨਾ ਘੋੜੇ।
ਬਹੁਤ ਪੰਜਾਬੀ ਘੋੜੇ, ਘੋੜੀਆਂ ਘੜੇ ਬਹੁਤ ਵਧੀਆ ਲੈ ਕੇ ਆਏ ਹੋਏ ਹਨਾ ਜੀ।
ਅਜੇ ਭਾਂਡੇ ਕੋਲੇ ਵੀ ਕੋਲੇ ਹੈਗੇ ਨੇ, ਪਰ ਇਹ ਲੋੜ ਨਹੀਂ ਪਈ।
ਹਾਂ,
ਰਾਤ ਨੂੰ ਕਿੱਥੇ ਸੌਂਦੇ ਸੁੰਦੇ?
ਸਾਡੇ ਕੋਲ
ਬਾਈ।
ਟੈਂਟ ਆ, ਹਾਂ ਬਾਈ ਹੋਰਾਂ ਨੇ ਟੈਂਟ ਆਪਦਾ ਹੀ ਸਮਾਨ ਰੱਖਿਆ ਹੋਇਆ, ਜਿੱਥੇ ਦਿਲ ਕਰਦਾ ਉੱਥੇ, ਜਿੱਥੇ ਪਈ ਰਾਤ।
ਕਿੱਥੇ ਦਿਲ ਕੀਤਾ ਉੱਥੇ ਕੱਢਿਆ ਕੱਢਿਆ ਭਾਂਡਾ ਛੰਨਾ ਪਾ ਬਣਾ।
ਨਹੀਂ, ਇਹ ਤਾਂ ਹਜੇ ਆਪਾਂ ਨਹੀਂ ਨਹੀਂ ਇਹ ਤਾਂ ਇੱਕ ਦੋ ਵਾਰੀ ਉਹ ਲਾਇਆ ਹੈ ਜੀ, ਇਹਦੀ ਲੋੜ ਨਹੀਂ ਪਈ ਜ਼ਿਆਦਾ।
ਵੈਸੇ ਵੈਸੇ ਆਈ ਜਾਂਦੇ ਆ ਤਕਰੀਬਨ, ਹਨਾ ਜੀ?
ਗੁਰਦੁਆਰਾ ਸਾਹਿਬ ਮੰਦਿਰ ਆਈ ਜਾਂਦੇ ਨੇ। ਹਾਂ ਹਾਂ ਹਾਂ,
ਹਾਂ ਹਾਂ, ਨਹੀਂ ਨਹੀਂ, ਬਹੁਤ ਵਧੀਆ, ਬਹੁਤ।
ਕਮਰਾ ਕਮਰਾ ਵੀ ਲੈ ਲੈਂਦੇ ਜੀ?
ਉਸ ਹਿਸਾਬ ਨਾਲ। ਹਾਂਜੀ, ਕਮਰਾ ਲਿਆ ਸੀ।
ਕਮਰਾ ਵੀ ਲੈ ਲੈਂਦੇ ਕਿ ਨਹੀਂ?
ਹਾਂ, ਗੁਰਦੁਆਰੇ ਜਿਵੇਂ ਕਈ ਵਾਰੀ ਪੈਸੇ ਵੀ ਦੇਣੇ ਪੈਂਦੇ ਨੇ, ਜਿਵੇਂ ਕੋਈ ਵਧੀਆ ਕਮਰਾ ਲੈਣਾ ਤੇ ਕਈ ਵਾਰੀ ਉਹ ਫ੍ਰੀ ਵੀ ਦੇ ਦਿੰਦੇ ਨੇ, ਇਦਾਂ ਚੱਲੀ ਜਾਂਦਾ।
ਹਾਂਜੀ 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 ਹਾਂਜੀ। ਵੈਸੇ ਪਰ ਨਾ ਰਾਜਸਥਾਨ ਦੇ ਵਿੱਚ ਆਪਣੀ ਜਿਹੜੀ ਬੈਲਟ ਹੈ ਨਾ, ਗੰਗਾ ਨਗਰ ਤੋਂ ਉਧਰ ਅਨੂਪਗੜ੍ਹ ਵਾਲੀ ਸਾਈਡ, ਉਧਰ ਗੁਰਦੁਆਰੇ ਸਾਹਿਬ ਬਹੁਤ ਨੇ, ਪਰ ਜਿਵੇਂ ਜਿਵੇਂ ਤੁਸੀਂ ਇੱਧਰ ਨੂੰ ਆਏ ਜੋ ਅੱਗੇ ਨੂੰ ਪੁਸ਼ਕਰ ਤੇ ਜਾਂ ਅਜਮੇਰ, ਇੱਧਰਲੇ ਬੰਨੇ ਗੁਰਦੁਆਰਾ ਸਾਹਿਬ ਘੱਟ ਨੇ।
ਹੂੰ ਬਹੁਤ ਜ਼ਿਆਦਾ। ਅਸੀਂ ਬੁੱਢਾ ਚੌੜ ਵੀ ਹੋ ਕੇ ਆਏ ਆ, ਉਧਰ ਰਾਤ ਰਹੀ, ਉੱਥੇ ਵੀ
ਸਿਟੀ ਓਕੇ ਓਕੇ ਸਿਟੀ।
ਉਹ ਇਤਿਹਾਸਕ ਗੁਰਦੁਆਰਾ
ਰਹੇ।
ਅੱਛਾ ਅੱਛਾ,
ਉਹ ਵੀ।
ਹਾਂ, ਉੱਥੇ ਵੀ ਗਏ ਸੀਗੇ।
ਇਤਿਹਾਸਿਕ ਗੁਰਦੁਆਰਾ ਬੁੱਢਾ ਬੁੱਢਾ ਜੋੜਦਾ। ਹਾਂਜੀ ਹਾਂਜੀ, ਬਹੁਤ ਬਹੁਤ ਵੱਡਾ ਗੁਰਦੁਆਰਾ।
ਮਸੀਤਾਂ ਉਧਰ ਮਸੀਤਾਂ ਹੋ ਕੇ ਸਾਰੇ ਪਾਸੇ ਹੋ ਕੇ ਆਏ ਆਪਾਂ, ਤੇ ਜਿੰਨੇ ਵੀ ਉਧਰ ਪੁਸ਼ਕਰ, ਬੀਕਾਨੇਰ, ਨਗੌਰ, ਨਗੌਰ ਤੋਂ ਫਿਰ ਇੱਧਰ ਅਜਮੇਰ, ਅਜਮੇਰ ਆਪਾਂ ਗੁਰਪੁਰਬ ਮਨਾਇਆ ਉੱਥੇ ਰਾਤ ਨੂੰ ਸਾਰਾ, ਤੇ ਹਾਂ ਉੱਥੇ ਦਰਗਾਹ ਤੇ ਗਏ ਸਵੇਰੇ, ਫਿਰ ਰਾਤ ਇੱਥੇ ਰਹੇ ਸੀਗੇ ਅੱਜ ਅਜਮੇਰ ਸ਼ਰੀਫ।
ਹਾਂਜੀ, ਓਕੇ ਓਕੇ ਓਕੇ। ਹਾਂਜੀ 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 ਹਾਂਜੀ। ਅਜਮੇਰ, ਪੁਸ਼ਕਰ। ਅੱਛਾ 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 ਅੱਛਾ, ਗੁਰੂ ਘਰ। ਅੱਛਾ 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 ਜੀ। ਹਾਂਜੀ ਹਾਂਜੀ ਹਾਂਜੀ, ਅਜਮੇਰ ਸ਼ਰੀਫ।
ਹਾਂ,
ਹਾਂਜੀ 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 ਹਾਂਜੀ।
ਹੋਰ ਕੋਈ ਵੀਰੇ ਕੋਈ ਸੁਨੇਹਾ ਸੁਨੇਹਾ ਦੇਣਾ?
ਬਸ ਜੀ, ਚੜ੍ਹਦੀ ਕਲਾ, ਜਿਉਂਦੇ ਵਸਦੇ ਰਹੋ ਤੇ ਇਦਾਂ
ਨਹੀਂ ਨਹੀਂ
ਪੰਜਾਬ 'ਚ ਖੇਤੀ ਹੋ ਜੇ ਬਸ ਇੰਨੀ ਹੈ, ਪੰਜਾਬ 'ਚ ਖੇਤੀ ਹੋ ਜੇ।
ਹੀ। ਖੇਤੀ ਖੇਤੀ ਜ਼ਰੂਰੀ ਆ।
ਉਹ ਜ਼ਰੂਰੀ ਆ ਬਾਈ ਜੀ, ਖੇਤੀ ਪਿੱਛੇ ਲੱਗੀ ਹੋਈ ਆ।
ਪੰਜਾਬ 'ਚ ਚਿੱਟਾ ਬਹੁਤ ਚਿੱਟਾ ਖਤਮ ਹੋ ਜੇ।
ਹਾਂ, ਬਿਲਕੁਲ ਬਿਲਕੁਲ,
ਕਿਉਂਕਿ ਸਰੀਰ ਨੂੰ ਤੇ ਘਰਾਂ ਨੂੰ ਖਰਾਬ ਕਰਦਾ ਉਹ।
ਹਾਂਜੀ ਹਾਂਜੀ
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਕੁਦਰਤੀ ਉਹ ਕੁਦਰਤੀ ਚੀਜ਼ ਆ ਜੀ, ਉਹ ਕੁਦਰਤੀ ਚੀਜ਼ ਆ, ਪਰ ਵੈਸੇ ਧਿਆਨ ਨਹੀਂ ਦੇ ਰਿਹਾ ਕੋਈ ਵੀ ਉਧਰਲੇ ਬੰਨੇ, ਹਨਾ ਜੀ? ਵੈਸੇ ਹੁਣ ਪਹਿਲਾਂ ਅੱਜ ਤੋਂ ਕੋਈ ਦੋ ਪੰਜ ਸੱਤ ਸਾਲ ਪਹਿਲੋਂ ਰਾਜਸਥਾਨ ਦੇ ਵਿੱਚ ਠੇਕੇ ਵੀ ਸੀਗੇ।
ਅੱਛਾ, ਹੁਣ ਤਾਂ ਕੋਈ ਹੁਣ ਤਾਂ ਕੋਈ ਦਿਖੇ ਨਹੀਂ ਹੈਗੇ।
ਰਾਜਸਥਾਨ ਠੇਕੇ ਵੀ ਹੁਣ ਨਹੀਂ ਹੈਗੇ, ਹੁਣ ਨਹੀਂ ਹੈਗੇ ਠੇਕੇ।
ਹਾਂਜੀ, ਅੱਛਾ,
ਠੇਕਿਆਂ ਤੋਂ ਲੈਂਦੇ ਰਹੇ ਅਸੀਂ।
ਆਮ ਹੀ ਠੇਕਿਆਂ ਤੇ ਮਿਲਦਾ ਸੀਗਾ ਪਹਿਲੋਂ, ਪਰ ਹੁਣ ਨਹੀਂ ਹੈਗੇ ਗੇ। ਹੁਣ ਤਾਂ ਠੇਕੇ ਬੰਦ ਨੇ ਰਾਜਸਥਾਨ 'ਚ ਵੀ।
ਹੁਣ ਇੱਧਰ ਹੀ ਲੰਗੀ ਟੋਪੀ ਲਾਉਂਦੇ ਨੇ।
ਹਾਂ, ਨਹੀਂ ਅੱਗੇ ਨੂੰ
ਆਪਾਂ ਕਹਿੰਦੇ
ਤੇ
ਬਹੁਤ।
ਪੰਜਾਬ 'ਚ ਹੋ ਜੇ ਖੇਤੀ।
ਕਿੰਨੇ ਦਿਨਾਂ ਦਾ ਤੁਹਾਡਾ ਸਫ਼ਰ, ਕਿੰਨੇ ਦਿਨਾਂ ਦਾ?
ਬਸ ਵੀਰੇ ਮਤਲਬ ਸੋਲਾਂ ਸੋਲਾਂ ਜਾਂ ਸਤਾਰਾਂ, ਹਾਂ, ਇਸ ਤੋਂ ਬਾਅਦ ਹੋ ਕੇ ਜੈਪੁਰ ਘੁੰਮਾਂਗੇ ਦੋ ਕੁ ਦਿਨ, ਖਾਟੂ ਸ਼ਾਮ, ਖਾਟੂ ਸ਼ਾਮ ਤੋਂ ਸਾਲਾਸਰ ਬਾਲਾ ਜੀ ਹੋ ਕੇ ਉਧਰ ਖਨੌਰੀ ਵੜ ਜਾਂਗੇ, ਫਿਰ ਉਧਰ ਨਿਕਲ ਜਾਂਗੇ।
ਹੁਣ ਪੰਜਾਬ ਹੀ ਜਾ ਰਹੇ ਹੋ ਤੁਸੀਂ? ਹਾਂਜੀ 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 ਹਾਂਜੀ। ਓਕੇ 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 ਓਕੇ, ਸਾਲਾਸਰ ਹੋ ਗਿਆ ਨਾ ਜੀ।
ਹਾਂਜੀ ਹਾਂ, ਉਹ ਰੋਡ ਨਿਕਲ ਜਾਂਗੇ।
ਠੀਕ ਹੈ ਜੀ, ਬਹੁਤ ਵਧੀਆ ਲੱਗਾ ਜੀ।
ਹੋਰ ਕੋਈ ਗੱਲਬਾਤ?
ਬਸ ਜੀ, ਬਹੁਤ ਵਧੀਆ ਲੱਗਾ ਭਰਾਵਾਂ ਨੂੰ ਮਿਲ ਕੇ।
ਠੀਕ ਆ ਵੀਰੇ, ਧੰਨਵਾਦ, ਸ਼ੁਕਰ ਆ ਵੀਰੇ, ਸ਼ੁਕਰ ਆ।
ਤੁਹਾਡਾ ਭਰਾ ਬਹੁਤ ਵਧੀਆ, ਸਫ਼ਰ ਬਹੁਤ ਵਧੀਆ ਰਵੇ ਤੁਹਾਡਾ।
ਠੀਕ ਆ ਵੀਰੇ, ਸ਼ੁਕਰੀਆ।
ਤੇ ਠੀਕ ਹੈ ਭਰਾ ਜੀ, ਓਕੇ ਜੀ,
ਠੀਕ ਹੈ ਵੀਰੇ, ਓਕੇ ਵੀਰੇ,
ਹਾਂ, ਸਫਰ ਤੰਦਰੁਸਤ ਨੇ, ਵਧੀਆ ਰਹੇ।
ਓਕੇ।
ਓਕੇ ਵੀਰੇ, ਓਕੇ ਜੀ।
ਚੱਕ ਦੇ ਬ੍ਰੇਕਾਂ ਮੁੰਡਿਆ, ਚੱਕ ਦੇ ਬ੍ਰੇਕਾਂ ਆਪਣੇ ਘੋੜੇ ਦੀਆਂ।
ਹਾਂ।
ਠੀਕ ਹੈ ਵੀਰ ਜੀ, ਹੈਂ?
ਆਪਾਂ ਵੀ ਲਾਈਏ ਸ਼ਰਾਬ ਦਾ ਗੇੜ।
ਸ਼ੁਕਰੀਆ।
ਸ਼ਹਿਰ ਜੈਪੁਰ ਬੱਤੀ ਕੁ ਕਿਲੋਮੀਟਰ ਦਾ ਹਜੇ ਬਾਕੀ ਆ ਜੀ। ਗੁਰਦੁਆਰਾ ਸਾਹਿਬ ਆਪ ਜੈਪੁਰ ਜੀ, ਸਿੰਘ ਸਭਾ ਬਹੁਤ ਖੁੱਲੀ ਜਗ੍ਹਾ 'ਚ ਬਣਿਆ, ਆਪਾਂ ਪਹੁੰਚ ਗਏ ਤੇ ਰਿਹਾਇਸ਼ ਆਪਾਂ ਇੱਥੇ ਕਰ ਲਈ, ਚਾਰ ਸੌ ਰੁਪਏ ਦਿੱਤਾ ਜੀ ਦੋ ਦਿਨ ਦਾ। ਲਾਈਕ ਸ਼ੇਅਰ ਕਮੈਂਟ ਕਰ ਦਿਓ।